ਪਰ ਹਾਈਟ ਫਿਰ ਵੀ ਬਹੁਤ ਹੈਗੀ ਹੈਗੀ, ਕਿਉਂਕਿ ਪੂਰਾ ਤਕੜਾ ਤੇ ਤੰਦ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਰਾਮਪੁਰਾ ਮੰਡੀ ਤੇ ਇੱਥੇ ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਨੂੰ ਝੋਟਾ ਦੇਖਣ ਨੂੰ ਮਿਲਿਆ ਹੈਗਾ।
ਹੂੰ ਹੂੰ
ਤੇ ਦੇਖੋ ਜੀ, ਲਿਸ਼ਕਦਾ ਪੁਸ਼ਕਦਾ ਪੂਰਾ ਰਾਜੀ ਝੋਟਾ ਹੈਗਾ। ਤੇ ਬਾਈ ਹੋਰਾਂ ਨਾਲ ਆਪਾਂ ਕਰਾਂਗੇ ਗੱਲਬਾਤ ਤੇ ਲੈਂਦੇ ਹਾਂ ਡਿਟੇਲ।
ਹੈਲੋ, ਮੈਂ ਮੰਡੀ ਤੇ ਫੇਰ ਗੱਲ ਕਰਦਾ।
ਤੇ ਆ ਬਾਈ, ਇੱਕ ਵਾਰੀ ਤੋਰ ਕੇ ਦਿਖਾਈਏ ਆਪਾਂ। ਲਓ ਵੀ, ਹਾਥੀ ਵਰਗਾ ਝੋਟਾ ਹੈਗਾ, ਦੇਖੋ ਬਹੁਤ ਸੋਹਣਾ ਝੋਟਾ ਹੈਗਾ, ਬੱਲਾ ਬਰਾਊਨ ਤੇ ਗੁਲਾਬੀ ਰੰਗ ਦਾ।
ਹਾਂਜੀ,
ਦੇਖੋ ਤੋਰਾ ਦੇਖੋ ਬਾਈ ਜੀ ਝੋਟੇ ਦਾ, ਤੇ ਬਹੁਤ ਜ਼ਿਆਦਾ ਸੋਹਣਾ ਝੋਟਾ ਹੈਗਾ। ਬਾਈ ਵੀ ਪੂਰਾ ਵਧੀਆ ਐਂ ਟਿੱਕੇ ਟੁੱਕੇ ਲਾ ਕੇ ਲੈ ਕੇ ਆਇਆ ਹੈਗਾ। ਤੇ ਬਾਈ ਹੋਰਾਂ ਨਾਲ ਕਰਦੇ ਹਾਂ ਆਪਾਂ ਗੱਲਬਾਤ ਤੇ ਲੈਂਦੇ ਹਾਂ ਡਿਟੇਲ ਝੋਟੇ ਬਾਰੇ। ਦੇਖੋ, ਹਾਂ, ਬੂਰੀਆਂ ਝੋਟੀਆਂ ਦੇ ਝੋਟੇ। ਤੇ ਕਰਦੇ ਹਾਂ ਬਾਈ ਹੋਰਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਬਾਈ ਆਪਣਾ?
ਸਤਿ ਸ੍ਰੀ ਅਕਾਲ ਜੀ। ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ।
ਹਾਂਜੀ, ਪਿੱਥੋਂ ਹੈ ਜੀ।
ਕਿਹੜਾ ਪਿੰਡ ਆ ਬਾਈ? ਪਿੱਥੋਂ। ਤੇ ਬਾਈ ਅੱਜ ਤੁਸੀਂ ਰਾਮਪੁਰਾ ਮੰਡੀ ਤੇ ਝੋਟਾ ਲੈ ਕੇ ਆਏ ਹੋ, ਘਰ ਦਾ ਹੀ ਪਾਲਿਆ ਵਾ ਬਾਈ?
ਹਾਂਜੀ ਹਾਂਜੀ ਹਾਂਜੀ, ਜਮਾ ਕਰਦਾ।
ਠੀਕ ਹੈ। ਤੇ ਘਰੇ ਬਾਈ ਆਪਣੇ ਹੋਰ ਵੀ ਪਸ਼ੂ ਹੈ?
ਹਾਂਜੀ, ਮੱਝਾਂ ਹੈਗੀਆਂ, ਗਾਈਆਂ ਹੈਗੀਆਂ।
ਝੋ ਅੱਛਾ, ਮੱਝਾਂ ਤੇ ਗਾਈਆਂ ਵੀ ਰੱਖਦੇ ਆਪਾਂ।
ਹਾਂਜੀ ਹਾਂਜੀ।
ਅਮ ਵਪਾਰ ਦਾ ਹੀ ਕੰਮ ਹੈ?
ਨਹੀਂ ਜੀ, ਵੈਟਰਨਰੀ ਦਾ ਜੀ, ਡਾਕਟਰੀ ਕੰਮ।
ਠੀਕ ਆ, ਠੀਕ ਹੈ।
ਹਾਂਜੀ
ਤੇ ਇਹ ਬਾਈ ਝੋਟਾ ਫਿਰ ਆਪਣਾ ਬਚਪਨ ਤੋਂ ਪਾਲਿਆ ਵਾ ਹੈ, ਛੋਟੇ ਹੁੰਦੇ ਤੋਂ?
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਜੀ ਆਪਾਂ ਪਹਿਲਾਂ ਤਾਂ ਇਹਦਾ ਨਾਂ ਦੱਸੋ ਕੀ ਹੈ?
ਇਹਦਾ ਨਾਮ ਕਲਯੁਗ ਹੈ ਜੀ।
ਕਲਯੁਗ।
ਹਾਂਜੀ,
ਕਿਆ ਬਾਤ ਹੈ ਯਾਰ, ਨਾਂ ਹੀ ਬੜਾ ਘੈਂਟ ਹੈ। ਤੇ ਕਲਯੁਗ ਹਨਾ, ਰੋਹਬ ਵੀ ਹੈਗਾ ਬਾਈ ਕਲਯੁਗ ਵਾਲਾ ਇਹਦਾ ਝੋਟੇ ਦਾ।
ਹਾਂ ਠੀਕ ਹੈ ਜੀ।
ਠੀਕ ਹੈ। ਤੇ ਇਹਦੀ ਮਾਂ ਵੀ ਘਰੇ ਪਾਲੀ ਵੀ ਸੀ ਬਾਈ?
ਨਹੀਂ, ਆਪਾਂ ਲਈ ਸੀਗੀ ਦੋ ਹਜ਼ਾਰ ਚੌਦਾਂ ਚ ਹੋਈ।
ਦੋ ਹਜ਼ਾਰ ਚੌਦਾਂ ਚ ਆਪਾਂ ਇਹਦੀ ਮਾਂ ਲਈ ਸੀਗੀ, ਇੱਕੀ ਚ ਆਪਾਂ ਸੇਲ ਕਰਤੀ ਸੀ ਤੇ ਉਹ ਤੋਂ ਆਪਾਂ ਬੱਚੇ ਲੈਤੇ ਸੀ।
ਹਾਂ, ਇੱਕੀ ਚ ਆਪਾਂ ਸੇਲ ਕੀਤੀ ਉਹ। ਹਾਂਜੀ ਹਾਂਜੀ।
ਠੀਕ ਹੈ। ਇਹਦੀ ਬਾਈ ਉਮਰ ਕਿੰਨੀ ਕਾ ਕਲਯੁਗ ਦੀ?
ਇਹਦੀ ਸਾਢੇ ਤਿੰਨ ਸਾਲ ਹੈ ਜੀ।
ਸਾਢੇ ਤਿੰਨ ਸਾਲ ਦਾ ਬਾਈ ਝੋਟਾ। ਦੇਖੋ ਹਾਈਟ ਪੱਖੋਂ ਦੇਖ ਲਓ, ਰੈਸਟੋਰੈਂਟ ਚੈੱਕ ਕਰਾ ਦਿੰਦੇ ਆ। ਦੇਖੋ ਬਾਈ,
ਕੋਈ ਨਾ ਬਾਈ, ਤੋਰ ਦੋ, ਇੱਕ ਮਿੰਟ ਵੀਡੀਓ ਬਣਾ ਲਓ।
ਬਹੁਤ ਵਧੀਆ ਤੇ ਚੰਗੀ ਨਸਲ ਦਾ ਝੋਟਾ ਹੈਗਾ। ਦੇਖੋ ਬਾਈ ਨੇ ਦੁਬਾਰੇ ਆਪਾਂ ਨੂੰ ਤੋਰ ਕੇ ਦਿਖਾ ਰਹੇ ਹੈਗੇ। ਨਾਂ ਹੈ ਜੀ ਝੋਟੇ ਦਾ ਕਲਯੁਗ। ਬਹੁਤ ਜ਼ਿਆਦਾ ਵਧੀਆ ਝੋਟਾ ਹੈਗਾ, ਸੋਹਣਾ ਹੈਗਾ। ਕਹਿੰਦੇ ਹੁੰਦੇ ਵੀ ਜਿਹਨੇ ਬੂਰੀਆਂ ਮੱਝਾਂ ਚੁੰਘ ਲੀਆਂ ਤੇ ਉਹਨੂੰ ਕੌਣ। ਤੇ ਬਾਈ ਕਲਯੁਗ ਦਾ ਉਮਰ ਹੈਗੀ ਹੈਗੀ ਸਾਢੇ ਤਿੰਨ ਸਾਲ।
ਹਾਂਜੀ
ਠੀਕ ਹੈ। ਤੇ ਘਰ ਦਾ ਹੀ ਪਾਲਿਆ ਹੋਇਆ ਆਪਣਾ ਇਹ ਬੱਚਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦੰਦ ਹੋ ਗਿਆ ਬਾਈ?
ਇਹ ਚਾਰ ਦੰਦ ਹੈ ਜੀ।
ਚਾਰ ਦੰਦ ਹੋ ਗਿਆ। ਠੀਕ ਹੈ। ਤੇ ਕ੍ਰਾਸ ਕਰੂਸ ਪੂਰੀ ਵਧੀਆ ਕਰਦਾ?
ਹਾਂਜੀ, ਸਿਮਣ ਵੀ ਤਿਆਰ ਹੈ ਜੀ ਆਪਣੇ ਕੋਲ।
ਠੀਕ ਹੈ। ਸਿਮਨ ਵੀ ਤਿਆਰ ਹੈ।
ਹਾਂਜੀ।
ਵੈਰੀ ਗੁੱਡ ਯਾਰ, ਕਿਉਂਕਿ ਇਹੋ ਜਿਹੀਆਂ ਨਸਲਾਂ ਬਾਈ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਤੇ ਨਸਲ ਦੇਖੀਏ ਤਾਂ ਕਿਹੜੀ ਨਸਲ ਦਾ ਵੱਜਦਾ ਬਾਈ ਇਹ?
ਨੀਲੀ ਰਾਵੀ ਜੀ, ਪਾਕਿਸਤਾਨੀ, ਪਾਕਿਸਤਾਨ ਦੀ ਨਸਲ।
ਨੀਲੀ ਰਾਵੀ ਚ ਆ ਜਾਂਦਾ, ਪਾਕਿਸਤਾਨ ਦੀ ਨੀਲੀ ਰਾਵੀ ਨਸਲ ਦਾ।
ਹੂੰ।
ਠੀਕ ਹੈ। ਲਓ ਵੀ ਹਾਈਟ ਵੀ ਆਪਾਂ, ਹਾਈਟ ਵੈਸੇ ਮਿਣੀ ਇਹਦੀ ਕਿੰਨੀ ਹੈ?
ਨਹੀਂ ਵੀਰੇ, ਆਪਾਂ ਨਹੀਂ ਮਿਣੀ ਕਿਤੇ,
ਅੱਛਾ, ਹਾਈਟ ਬਾਈ ਹੋਰੇ ਕਹਿੰਦੇ ਮਿਣੀ ਨਹੀਂ।
ਨਾਰਮਲੀ ਹੁੰਦੀ ਹੈ ਨੀਲੀ ਰਾਵੀ 'ਚ, ਹਾਈਟ ਜ਼ਿਆਦਾ ਨਹੀਂ ਹੁੰਦੀ।
ਠੀਕ ਹੈ। ਨੀਲੀ ਰਾਵੀ ਚ ਬਾਈ ਕਹਿੰਦਾ ਵੀ ਜ਼ਿਆਦਾ ਹਾਈਟ ਨਹੀਂ ਹੁੰਦੀਗੀ, ਪਰ ਹਾਈਟ ਫਿਰ ਵੀ ਬਹੁਤ ਹੈਗੀ ਹੈਗੀ, ਕਿਉਂਕਿ ਪੂਰਾ ਤਕੜਾ ਤੇ ਤੰਦਰੁਸਤ ਝੋਟਾ ਹੈਗਾ।
ਹੂੰ
ਨਾਂ ਹੈਗਾ ਇਹਦਾ ਬਾਈ ਇਹਦਾ ਕਲਯੁਗ, ਸਾਢੇ ਤਿੰਨ ਸਾਲ ਉਮਰ ਹੈ ਤੇ ਸੀਮਨ ਵੀ ਤਿਆਰ ਹੈ ਤੇ ਕ੍ਰੋਸ ਵੀ ਵਧੀਆ ਕਰਦਾ ਹੈਗਾ।
ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ, ਐਂਡ ਤੇ ਰੇਟ ਤੇ ਆ ਕੇ ਗੱਲ ਖੜ ਜਾਂਦੀ ਹੁੰਦੀ ਆ।
ਰੇਟ ਵੀਰੇ ਸਪਲਾਇਰ ਨੂੰ ਤੇ ਡਾਕਟਰ ਭਰਾਵਾਂ ਨੂੰ ਉਸ ਹਿਸਾਬ ਨਾਲ ਦੱਸ ਦਿੱਤਾ ਜਾਊ ਜੇ ਕੋਈ ਆਊਗਾ ਲੈਣ।
ਠੀਕ ਹੈ, ਜਾਣੀ ਕਿ ਰੇਟ ਆਪਾਂ ਓਪਨ ਨਹੀਂ ਕਰਨਾ, ਓਪਨ ਨਹੀਂ ਕਰਨਾ।
ਹਾਂ ਹਾਂ ਨਹੀਂ ਜੀ, ਹਾਂ।
ਠੀਕ ਹੈ, ਬਾਈ ਹੋਰੇ ਕਹਿੰਦੇ ਵੀ ਆਪਾਂ ਰੇਟ ਨਹੀਂ ਓਪਨ ਕਰਨਾ, ਤੇ ਡਾਕਟਰ ਲਈ ਜਾਂ ਕੋਈ ਹੋਰ ਵੀ ਆਪਣੇ ਕੋਲੇ ਆਉਂਦਾ ਹੈਗਾ ਝੋਟਾ ਰੱਖਣ ਵਾਸਤੇ ਤਾਂ ਆਪਾਂ ਬਾਈ ਦਾ ਨੰਬਰ ਵਗੈਰਾ ਵੀ ਦੇਵਾਂਗੇ ਸਕਰੀਨ ਤੇ, ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕੋਈ ਵੀ ਬੰਦਾ ਕਰ ਸਕਦਾ ਜੇ ਕਿਸੇ ਨੇ ਝੋਟਾ ਵਗੈਰਾ ਲੈਣਾ ਜਾਂ ਕੋਈ ਝੋਟੇ ਪਾਲਣ ਦੇ ਸ਼ੌਕੀਨ ਹੈਗੇ ਹੈਗੇ ਬਹੁਤ ਆਪਣੇ ਇੱਥੇ, ਕਿਉਂਕਿ ਅੱਜ ਕੱਲ੍ਹ ਲੋਕਾਂ ਦਾ ਰੁਝਾਨ ਵੱਧ ਰਿਹਾ ਪਸ਼ੂ ਪਾਲਣ ਕੰਨੀ, ਪਰ ਝੋਟੇ ਲੋਕ ਬਹੁਤ ਘੱਟ ਪਾਲਦੇ ਆ ਮੱਝਾਂ।
ਹੂੰ ਬੱਚੇ ਦੇ ਕਾਲੀਆਂ ਮੱਝਾਂ ਤੇ ਵੀ ਆਪਦੇ ਤੇ ਗਏ ਆ, ਨੀਲੀ ਰਾਵੀ ਚ ਬੂਰੇ ਪਾਏ ਨੇ।
ਹਾਂ ਠੀਕ ਠੀਕ ਹੈ, ਠੀਕ ਹੈ। ਤੇ ਬਾਈ ਇੱਕ ਵਾਰੀ ਫਿਰ ਐਡਰੈਸ ਕਨਫਰਮ ਕਰੋ ਪਹਿਲਾਂ ਆਪਣਾ।
ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਪਿੰਡ ਪਿੱਥੋਂ।
ਹਾਂਜੀ, ਪਿੰਡ ਪਿੱਥੋਂ।
ਹਾਂਜੀ, ਅਮਰੀਕ ਸਿੰਘ ਹੈ ਜੀ।
ਤੇ ਸ਼ੁਭ ਨਾਮ ਕੀ ਆਪਣਾ? ਅਮਰੀਕ ਸਿੰਘ। ਲਓ ਵੀ ਦੋਸਤੋ, ਅਮਰੀਕ ਸਿੰਘ, ਪਿੰਡ ਪਿੱਥੋਂ, ਰਾਮਪੁਰਾ ਮੰਡੀ ਦੇ ਨਾਲ ਹੀ ਪਿੰਡ ਪੈ ਜਾਂਦਾ ਹੈਗਾ, ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਹੈਗਾ।
ਪੰਜ ਛੇ ਕਿਲੋਮੀਟਰ ਤੇ।
ਤੇ ਬਾਈ ਦਾ ਵੈਟਰਨਰੀ ਦਾ ਕੰਮ ਹੈਗਾ।
ਹਾਂਜੀ,
ਤੇ ਕਿਸੇ ਬਾਈ ਨੇ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਪਸ਼ੂਆਂ ਬਾਰੇ ਵੈਸੇ ਵੀ ਕੋਈ ਜਾਣਕਾਰੀ ਲੈਣੀ ਹੈ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਆ। ਵੀਰੇ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਬੋਲ।
ਇਕਿਆਸੀ ਚਾਰ ਛਿਆਹਠ ਸਤਾਹਠ ਤਿੰਨ ਸੌ ਚੁਰੰਜਾ, ਇਕਿਆਸੀ ਚਾਰ ਛਿਆਹਠ ਸਤਾਹਠ ਤਿੰਨ ਸੌ ਚੁਰੰਜਾ।
ਹਾਂਜੀ, ਇੱਕ ਵਾਰੀ ਹੋਰ ਬੋਲ। ਲਓ ਜੀ, ਵੀਰੇ ਨੇ ਨੰਬਰ ਦੇਤਾ। ਤੇ ਕਿਸੇ ਵੀ ਵੀਰ ਨੂੰ ਕੋਈ ਨੌਲੇਜ ਚਾਹੀਦੀ ਹੈ ਜਾਂ ਕੋਈ ਗੱਲਬਾਤ ਕਰਨੀ ਹੈ, ਝੋਟੇ ਬਾਰੇ ਕੋਈ ਜਾਣਕਾਰੀ ਲੈਣੀ ਹੈ ਜਾਂ ਕੋਈ ਕ੍ਰੋਸਿੰਗ ਬਾਰੇ ਜਾਣਕਾਰੀ ਲੈਣੀ ਹੈ ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਆ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਪਾ ਦਾਂਗੇ ਤੇ ਬਾਈ ਨੇ ਵਿੱਚ ਬੋਲ ਕੇ ਵੀ ਦੱਸਤਾ। ਤੇ ਰੇਟ ਬਾਈ ਕਹਿੰਦਾ ਵੀ ਆਪਾਂ ਓਪਨਲੀ ਅਨਾਉਂਸ ਨਹੀਂ ਕਰ ਸਕਦੇਗੇ, ਤੇ ਕ੍ਰੋਸਿੰਗ ਵਾਸਤੇ ਬਹੁਤ ਵਧੀਆ। ਵੈਸੇ ਬਾਈ ਇਹ ਕ੍ਰਾਸ ਕਰਾਉਂਦਾ ਕੋਈ ਤਾਂ ਕੀ ਰੇਟ ਚੱਲਦਾ?
ਹਜ਼ਾਰ ਰੁਪਇਆ ਜੀ।
ਹਜ਼ਾਰ ਰੁਪਿਆ।
ਹਾਂਜੀ,
ਤੇ ਬਾਈ ਕਹਿੰਦਾ ਵੀ ਹਜ਼ਾਰ ਰੁਪਿਆ ਆਪਣਾ ਰੇਟ ਚੱਲਦਾ ਹੈਗਾ ਕ੍ਰੋਸਿੰਗ ਦਾ। ਤੇ ਸੀਮਨ ਵੀ ਤਿਆਰ ਹੈਗਾ, ਤੇ ਨੀਲੀ ਰਾਵੀ ਪਾਕਿਸਤਾਨੀ ਦੀ ਇਹ ਆਪਣੀ ਨਸਲ ਆ ਗਈ ਪਾਕਿਸਤਾਨ ਦੀ। ਤੇ ਕਿਸੇ ਵੀਰ ਨੇ ਕੋਈ ਜਾਣਕਾਰੀ ਲੈਣੀ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦਾ ਹੈਗਾ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਜਾਣਕਾਰੀ ਦਿੱਤੀ ਇੰਨੀ।
ਧੰਨਵਾਦ।
ਬਸ ਫਿਰ ਜਿੱਥੇ ਤੂੰ ਅੜੀਆਂ ਕਰਦਾ ਨਾ, ਮੈਨੂੰ ਪਤਾ ਤੇਰੀ ਅੜੀ ਦਾ। ਉਹਦਾ ਹੱਥ ਕੋਲ ਮੈਂ ਕਹਿੰਦਾ ਗੱਬਣਾ ਫੰਡ ਰਿਹਾ।
ਗੱਬਣਾ ਢਾਈ ਮਹੀਨੇ ਦੀ ਬਾਈ।
ਹਾਂ, ਬੱਕਰੀ ਗੱਬਣਾ ਬਾਈ, ਬੱਕਰੀ ਗੱਬਣਾ ਬਾਈ। ਕਰਦੇ ਆ ਲੈ ਬਾਬੇ ਉਹਨਾਂ ਕਰ।
ਦੱਸ ਦੇ ਬੋਲ ਕੇ।
ਓਏ ਖੜ ਜਾ, ਆਪਾਂ ਗੱਲ ਕਰ ਲਈ।
ਨਾ ਮਾਰ ਕਿਸੇ ਨੂੰ ਨਹੀਂ ਪਵਾਉਣੀ, ਇਮਾਨਦਾਰੀ ਦਾ ਹੱਕ ਹਲਾਲ ਦਾ ਸੌਦਾ ਕਰਾਂਗੇ।
ਕਰ ਲੋ ਕਰ ਲੋ। ਹੋਰ ਆ ਪੁੱਛ ਤਾਂ ਪੜਦਾ ਪੜਦਾ ਹੀ ਹੁੰਦਾ।
ਕਿਉਂ ਇੱਕ ਦਿਨ ਦਾ ਤਾਂ ਖੇਡ ਨਹੀਂ ਵੀ ਇੱਥੇ ਕਰਕੇ ਮਦਾਰੀ ਵਾਲਾ ਤਮਾਸ਼ਾ ਭੱਜਾਂਗੇ, ਤੀਏ ਦਿਨ ਤੇਰੇ ਵਰਗਾ ਬਾਂਹ ਫੜ ਲੂ। ਰੋਜ਼ ਮਿਲਣਾ ਪਬਲਿਕ ਨੂੰ, ਇਹ ਰੱਬ ਦੀਆਂ ਰੂਹਾਂ ਨੇ, ਕੋਈ ਮੇਰੀ ਕੱਲੀ ਰੂਹ ਨਹੀਂ ਵੀ ਮਹੀਮਾ ਨੇ ਹੀਰਾ ਜੰਮਿਆ, ਸਾਰੇ ਹੀਰੇ ਨੇ। ਬਾਬੇ ਉਰੇ ਆ, ਗਿਆਰਾਂ ਹਜ਼ਾਰ ਦੀ ਦਿੰਨੇ।
ਬਾਈ ਲੈ ਬਾਈ,
ਲੈ ਪਰਾਂ ਨੂੰ ਮੂੰਹ ਕਾਹਤੋਂ ਕਰਦਾ?
ਜਦੋਂ ਹੁੰਦੇ ਨਹੀਂ ਆਪਣੇ।
ਬਸ ਫਿਰ ਜਿੱਥੇ ਤੂੰ ਅੜੀਆਂ ਕਰਦਾ ਨਾ, ਮੈਨੂੰ ਪਤਾ ਤੇਰੀ ਅੜੀ ਦਾ।
ਹਾਂ ਹਾਂ ਹਾਂ
ਉਹਦਾ ਹੱਥ ਖੋਲ, ਮੈਂ ਕਹਿੰਦਾ ਮੈਥੋਂ ਬੜਾ ਤੂੰ ਐਵੇਂ ਇੱਥੇ ਡੀਪੇ, ਆਪਾਂ ਭਾਈ ਭਾਈ ਮਰ ਜਾਂਗੇ ਲੜ ਕੇ।
ਹਾਂ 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 ਦੱਸ ਦੇ।
ਪੂਰੀ ਬਾਰਾਂ ਦੀ ਬਾ ਹੋ ਗਈ, ਸਾਢੇ ਬਾਰਾਂ ਦੀ।
ਨਹੀਂ ਹੁੰਦੀ ਯਾਰ, ਉਹ ਨਹੀਂ, ਓਏ ਨਹੀਂ ਹੁੰਦੀ ਯਾਰ, ਉਹ ਨਹੀਂ ਹੁੰਦੀ ਯਾਰ।
ਚੁੱਪ ਬਸ, ਖੋਲਾ ਖੋਲ ਕਿੱਥੇ, ਚੁੱਪ ਕਰ ਬਸ
ਉਹ ਉਹ ਯਾਰ ਉਹੀ ਗੱਲ ਰਾਜੂ ਯਾਰ,
ਬਸ।
ਨਹੀਂ ਹੁੰਦੀ ਨਹੀਂ ਰਾਜੂ, ਨਹੀਂ।
ਲੈ
ਰਾਜੂ ਇੰਨਾ ਧੱਕਾ ਕਿਉਂ ਕਰੀ ਯਾਰ?
ਪੱਠ ਵੀ ਦੇਖਾ, ਖੀਰੀ ਪੱਠ ਆ ਬੰਦਰਾ, ਦੇਖ ਲੈ। ਲੈ ਪੱਠ ਚ ਕਮੀ ਦੱਸ ਵੀ ਕਿਹੜੇ ਪਾਸੋਂ ਕਮੀ ਕੋਈ ਨਹੀਂ। ਪੈਸੇ ਬਹੁਤ ਆ, ਕਿਹੜਾ ਮਿਲਦਾ ਬਾਈ ਜਾਨਵਰ।
ਕਹਿ ਕੇ ਕਿਹਾ ਦੀ ਉੱਥੇ ਕਰਤੀ। ਚੁੱਪ ਕਰ, ਚੁੱਪ ਕਰ, ਜਿੱਥੇ ਕਿਹਾ ਦੀ ਕਰਤੀ
ਹੈਂ?
ਨਹੀਂ ਹੁੰਦੀ, ਨਹੀਂ ਨਹੀਂ
ਨਾ,
ਉਹ ਨਹੀਂ ਹੁੰਦੀ
ਹੁੰਦੀ, ਨਹੀਂ ਹੁੰਦੀ, ਨਹੀਂ ਰਾਜੂ, ਨਹੀਂ ਹੁੰਦੀ,
ਜਿੱਥੇ ਕਿਹਾ ਦੀ ਤਾਂ ਕਰਤੀ।
ਓਏ, ਕਹਿੰਦਾ ਕੋਈ
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਮਿਲਦਾ ਨਹੀਂ ਪਸ਼ੂ ਮੰਡੀ, ਸਾਰੀ ਮੰਡੀ ਧੱਕ ਧੱਕੇ ਖਾਦੇ ਆ, ਮਿਲ- ਜਾਨਵਰ ਮਿਲਦੇ ਨਹੀਂ ਉਹ।
ਉਹ ਯਾਰ ਉਹਨਾਂ ਨੇ ਵੀ ਮੇਰੇ ਤੇ ਵਿਸ਼ਵਾਸ
ਉਹ ਕੋਈ ਨਹੀਂ ਬਕਵਾਸ ਵਾਲੀ ਗੱਲ ਕਰੀ, ਪੱਠ ਦੇ ਕਿਸੇ ਪਾਸੋਂ ਮਾੜੀ ਆ ਤਾਂ ਯਾਰ ਉਹ ਹੀ
ਨਹੀਂ ਵਿਸ਼ਵਾਸ ਕੀਤਾ, ਪੱਠ 'ਚ ਕੋਈ ਕਮੀ ਨਹੀਂ। ਜੇ ਕੋਈ ਦੇਣ ਦੇਣਦਾਰ ਹੋਵਾਂਗੇ, ਜੇ ਕੋਈ ਕਮੀ ਹੋਵੇ।
ਦਾ ਇੱਕ ਪੰਜਾ ਤੇਥੋਂ ਕਹਿ ਕੇ ਲੈਣਾ ਹੈ, ਕਹਿ ਕੇ ਲੈਣਾ, ਜਿਹੜਾ ਗੱਲ ਤੇਰੇ ਨਾਲ ਕਰ ਲਈ।
ਛੱਡ ਜੋ ਸਾਡੀ। ਹੈ ਹੈ ਉਹ ਤਾਂ ਲੈ ਲਈ, ਕੋਈ ਨਹੀਂ, ਪੂਰਾ ਰੇਟ ਦਵਾ ਲੂ।
ਜਾ ਹੋ ਗਈ ਤੇਰਾਂ ਦੀ, ਪਰ ਰੱਖਣੀ ਰੱਖ ਲੈ, ਨਹੀਂ ਤੇਰੀ ਮਰਜ਼ੀ ਹੈ।
ਚੱਲ ਦੇ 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 ਪਰਾਂ ਦੇ ਦੇ।
ਲੈ ਫੜਾਓ ਅੜੀ, ਤੇਰਾਂ ਦੀ। ਖੁਸ਼ ਹੈ?
ਖੁਸ਼ ਆ, ਖੁਸ਼ ਆ, ਖੁਸ਼ ਆ।
ਲਓ ਜੀ, ਖੁਸ਼ ਹੋ ਤੁਸੀਂ ਤਾਂ ਲਿਓ, ਨਹੀਂ ਲਿਓ ਨਾ।
ਹਾਂ, ਕੋਈ ਧੱਕਾ ਕੋਈ ਨਹੀਂ ਬਾਈ ਕਿਸੇ ਨਾਲ ਵੀ।
ਅਰ ਨਾਲੇ ਬਾਬੇ ਨਾਲ ਕਹਿ ਕੇ ਮੈਂ ਦਲਾਲੀ ਕਰੀ ਐ, ਕੋਈ ਚੋਰੀ ਨਹੀਂ ਕਰੀ
ਉਹ ਤਾਂ ਹੱਕ ਵੀ ਬਣਦਾ ਬਈ ਤੇਰਾ।
ਵੀ ਮੈਂ ਭਾਈ ਇੰਨੇ ਪੈਸੇ ਲਊਂਗਾ, ਅੱਜ ਮੇਰਾ ਸੌਦਾ ਘੱਟ ਬਣੇ ਨੇ, ਮੈਨੂੰ ਗਾਹਕ ਨਹੀਂ ਮਿਲਿਆ ਉਹਨਾਂ ਦਾ ਸਾਈ ਵਾਲਾ ਤਾਂ।
ਆ ਲੈ ਉਹਦਾ ਸਾਈ ਵਾਲਾ ਫੜ,
ਲਓ ਜੀ, ਆ ਫੜ ਬਈ, ਪਹਿਲਾਂ ਅੰਗਰੇ ਨੂੰ ਫੜਾਈ ਪੈਸੇ ਲੈ ਕੇ।
ਆ ਬੱਕਰੀ ਪਾਸੇ ਖਿੱਚੀ ਯਾਰ।
ਬਾਈ ਇਹਨੂੰ ਪਰਾਂ ਕਰ ਵੀਰੇ ਮਾੜਾ ਜਿਹਾ, ਦੋ ਮਿੰਟ ਬਚਾ ਲਓ ਸਾਡੀ ਬੱਕਰੀ ਦੀ।
ਇਹ ਵੀ ਵਿਖਾ ਦੇ ਰਾਜੂ ਬੱਕਰੀ,
ਬਾਈ ਆ ਸਾਈ ਫੜੀ, ਮੈਂ ਤੇ ਥਣ ਥਣ ਚੈੱਕ ਕਰ ਲਾਂ, ਪਿੱਛੋਂ ਸੌ ਗੱਲਾਂ ਨਿਕਲਦੀਆਂ ਨੇ।
ਕਰੋ ਜੀ, ਕਰੋ ਕਰੋ।
ਸਹੀ ਹੈ,
ਦੇਖ ਲਓ।
ਸਹੀ ਹੈ ਬਾਈ। ਲਿਆਓ ਪੈਸੇ ਦਈਏ ਬਾਈ।
ਹੋ ਗਿਆ ਰਾਜੂ ਸਾਡਾ।
ਹੋ ਗਿਆ ਤੇਰਾਂ ਹਜ਼ਾਰ ਦਾ। ਇਹ ਤਾਂ ਮੈਂ ਆਪੇ ਗਿਣ ਲੂੰ, ਮੈਨੂੰ ਫੜਾ ਦੇ, ਲੈ ਕੇ ਨਹੀਂ ਭੱਜਦਾ। ਵਾਹ ਬਾਬੇ, ਆਪਾਂ ਭੱਜਾਂਗੇ ਕਿਤੇ। ਇੱਧਰ ਬਾਈ, ਛੋਟੇ ਬਾਈ, ਸਾਡੀ ਵੀਡੀਓ ਨਾ ਖਰਾਬ। ਇਹਦਾ ਸੱਚ ਵੀਡੀਓ ਵਾਲੀ ਹੈ, ਉਹ ਵੀਡੀਓ ਵਾਲੇ
ਉਹਨੂੰ ਧੱਕੇ ਮਾਰੀ ਜਾਂਦਾ।
ਮੈਨੂੰ ਕੀ ਪਤਾ ਵੀ ਕੌਣ ਹੈ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਇਹ ਤੇਰਾਂ ਬਾਬੇ।
ਦੋ, ਤਿੰਨ, ਤੇਰਾਂ ਹੋ ਗਿਆ।
ਆ ਲਓ ਸਰਦਾਰ ਜੀ, ਦੁਬਾਰਾ ਕਹਿਣਾ ਬਾਬੇ, ਜੇ ਵੱਧ ਹੋਏ ਦੇ ਦੀ, ਘੱਟ ਹੋਏ ਲੈ ਲਈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਚੌਵੀ।
ਲਿਖਾਈ ਕਰਦੇ ਨੇ ਖੁਸ਼ ਹੋ ਕੇ, ਲਿਖਾਈ ਕਰਾ ਦੀ ਆਪਦੇ ਕੰਨੀਓ।
ਲਿਖਾਈ ਕਰਾ ਦਿੰਦੇ ਆ,
ਛੋੜ ਬੰਦੇ ਦੀ ਲਿਖਾਈ ਆਪੇ ਕਰਾਉਣਗੇ ਦੋਏ ਪਾਸਿਓਂ।
ਲਿਖਾਈ ਕਰਾ ਦਿੰਦੇ ਆ, ਕੋਈ ਚੱਕਰ।
ਖੁਸ਼ ਹੋ? ਲੈ ਬਾਬਾ, ਇੱਕ ਪੰਜਾ ਮੈਨੂੰ ਦੇ ਦੇ।